ਅੱਜ ਦੀਆਂ ਵੱਡੀਆਂ ਚਾਰ ਘਟਨਾਵਾਂ ਤੇ ਗੱਲ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਜਿਹੜਾ ਮਸਲਾ ਪਿਛਲੇ ਕੁਝ ਦਿਨਾਂ ਤੋਂ ਦੁਬਾਰਾ ਭਖਿਆ ਹੋਇਆ ਏ, ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਜਥੇਦਾਰ ਸਾਹਿਬਾਨਾਂ ਵੱਲੋਂ ਦਿੱਤੀਆਂ ਸਜ਼ਾਵਾਂ ਬਾਰੇ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਤੇ ਕਈ ਜਿਹੜੇ ਪਾਰਟੀ ਛੱਡ ਚੁੱਕੇ ਆਗੂ ਨੇ ਗੁਰੂ ਘਰਾਂ ਦੇ ਅੰਦਰ ਸੇਵਾ ਕਰਦੇ ਨਜ਼ਰ ਆਏ। ਬਿਕਰਮਜੀਤ ਮਜੀਠੀਆ, ਸੁਖਬੀਰ ਸਿੰਘ ਬਾਦਲ, ਚੰਦੂ ਮਾਜਰਾ, ਦਲਜੀਤ ਚੀਮਾ, ਬੀਬੀ ਜਗੀਰ ਕੌਰ, ਸੋਹਣ ਸਿੰਘ ਠੰਡਲ। ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਆਗੂ, ਬਾਗੀ ਧੜੇ ਦੇ ਆਗੂ ਤੇ ਬੀਜੇਪੀ ਵਿੱਚ ਸ਼ਾਮਲ ਸੋਹਣ ਸਿੰਘ ਠੰਡਲ, ਜਿਹੜੇ ਪਹਿਲਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੀ, ਇਸ ਟਾਈਮ ਉਹ ਵੱਖ-ਵੱਖ ਪਾਰਟੀਆਂ ਦੇ ਆਗੂ ਨੇ। ਉਹ ਸਾਰੇ ਹੀ ਗੁਰੂ ਘਰਾਂ ਦੇ ਵਿੱਚ ਬਰਤਨਾਂ ਦੀ ਸੇਵਾ ਕਰਦੇ, ਬਾਥਰੂਮਾਂ ਦੀ ਸਫਾਈ ਕਰਦੇ ਨਜ਼ਰ ਆਏ। ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਲਗਾਈ ਗਈ ਇਹਨਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਜਿਹੜੀ ਸਜ਼ਾ ਹੈ, ਉਹਦੇ ਤੇ ਵੱਖ-ਵੱਖ ਨਾਮੀ ਆਗੂ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਕਈ ਤਾਂ ਕਹਿ ਰਹੇ ਨੇ ਕਿ ਇਹ ਸਜ਼ਾ ਜਿਹੜੀ ਬਹੁਤ ਵਧੀਆ ਚੰਗੀ ਸਜ਼ਾ ਲਗਾਈ ਗਈ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਕੁਝ ਦਾ ਕਹਿਣਾ ਹੈ ਕਿ ਇਹਨਾਂ ਨੂੰ ਨਾਲ-ਨਾਲ ਸਿਆਸੀ ਸਜ਼ਾ ਵੀ ਦੇਣੀ ਚਾਹੀਦੀ ਸੀ, ਇਹ ਇੱਕ ਧਾਰਮਿਕ ਸਜ਼ਾ ਤੇ ਨਾਲ-ਨਾਲ ਸਿਆਸੀ ਸਜ਼ਾ ਵੀ ਦੇਣੀ ਚਾਹੀਦੀ ਸੀ। ਅੱਜ ਲੁਧਿਆਣਾ ਦੇ ਬੁੱਢੇ ਨਾਲੇ ਦੇ ਗੰਦੇ ਪਾਣੀਆਂ ਨੂੰ ਲੈ ਕੇ ਮਸਲਾ ਕਾਫੀ ਜ਼ਿਆਦਾ ਭਖਿਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਪ੍ਰਦਰਸ਼ਨ ਕੀਤੇ ਗਏ। ਸਿਮਰਨਜੀਤ ਸਿੰਘ ਮਾਨ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਗਿਆ। ਲੱਖੇ ਸਿਧਾਣੇ ਦੇ ਉੱਪਰ ਵੀ ਸਖਤ ਐਕਸ਼ਨ ਲਏ ਗਏ। ਮੌਕੇ ਤੇ ਲੁਧਿਆਣਾ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਕੁਲਦੀਪ ਚਾਹਲ, ਉਹ ਵੀ ਪਹੁੰਚੇ। ਪੁਲਿਸ ਪ੍ਰਸ਼ਾਸਨ ਤੇ ਬੁੱਢੇ ਨਾਲੇ ਦੇ ਜਿਹੜੇ ਪ੍ਰਦਰਸ਼ਨਕਾਰੀ ਆ, ਉਹਨਾਂ ਦੇ ਵਿੱਚ ਮੀਟਿੰਗ ਚੱਲੀ। ਉਹਦੇ ਵਿੱਚ ਅਹਿਮ ਗੱਲਬਾਤ ਹੋਈ, ਜਿਹਦੇ ਵਿੱਚ ਜਿਹੜੇ ਦੋ ਅਹਿਮ ਸੈਂਟਰ ਸੀ ਉਹਨਾਂ ਨੂੰ ਬੰਦ ਕਰਨ ਦੀ ਮੰਗ ਕੀਤੀ ਗਈ। ਤਾਂ ਜਿਹੜਾ ਪ੍ਰਸ਼ਾਸਨ ਆ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਿਹੜੀ ਲੀਗਲ ਇਨਵੈਸਟੀਗੇਸ਼ਨ ਕਰਾਂਗੇ, ਜੇਕਰ ਉਹਨੂੰ ਬੰਦ ਕਰ ਸਕਦੇ ਹੋਏ ਤਾਂ ਅਸੀਂ ਉਹਨਾਂ ਨੂੰ ਸੱਤ ਦਿਨਾਂ ਦੇ ਅੰਦਰ ਅੰਦਰ ਬੰਦ ਕਰਾਂਗੇ। ਤੇ ਮੋਰਚੇ ਦੇ ਆਗੂਆਂ ਵੱਲੋਂ ਜਿਹੜਾ ਬਹਾਦਰ ਕੇ ਵਾਲਾ ਸੈਂਟਰ ਆ, ਉਹਨੂੰ ਤੁਰੰਤ ਬੰਦ ਕਰਨ ਦੀ ਮੰਗ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਇਹਨੂੰ ਬੰਦ ਨਹੀਂ ਕੀਤਾ ਜਾਂਦਾ ਤਾਂ ਅਸੀਂ ਇੱਥੇ ਪੂਰਾ ਜਾਮ ਕਰ ਦਾਂਗੇ, ਇੱਥੋਂ ਉੱਠਾਂਗੇ ਨਹੀਂ। ਉਧਰੋਂ ਇਹਦੇ ਉੱਪਰ ਡੱਲੇਵਾਲ ਸਾਹਿਬ ਨੇ ਆਪਣਾ ਬਿਆਨ ਜਾਰੀ ਕੀਤਾ। ਕਿਸਾਨ ਆਗੂ ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਜੇਕਰ ਬੁੱਢੇ ਨਾਲੇ ਦਾ ਜਿਹੜਾ ਇਹ ਮਸਲਾ ਹੱਲ ਨਾ ਕੀਤਾ ਗਿਆ ਤਾਂ ਜਿਹੜੀਆਂ ਸਾਡੀਆਂ ਜਥੇਬੰਦੀਆਂ ਨੇ ਉਹ ਵੀ ਇਹਦੇ ਉੱਤੇ ਪ੍ਰਦਰਸ਼ਨ ਕਰਨਗੀਆਂ। ਅਗਲੀ ਘਟਨਾ ਤੇ ਗੱਲ ਕਰਦੇ ਹਾਂ। ਇੱਕ ਪੱਚੀ ਕੁ ਸਾਲਾਂ ਦੀ ਕੁੜੀ ਦੀ ਲਾਸ਼ ਇੱਕ ਟ੍ਰੇਨ ਦੇ ਵਿੱਚੋਂ ਮਿਲੀ। ਇਹ ਟ੍ਰੇਨ ਪੰਜਾਬ ਤੋਂ ਦਿੱਲੀ ਵੱਲ ਜਾ ਰਹੀ ਸੀ ਤਾਂ ਨਾਭਾ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਯਾਤਰੀ ਜਦੋਂ ਬਾਥਰੂਮ ਦੇ ਅੰਦਰ ਜਾਂਦਾ ਏ ਤਾਂ ਉਹ ਦੇਖਦਾ ਏ ਕਿ ਉਸ ਬਾਥਰੂਮ ਦੇ ਅੰਦਰ ਇੱਕ ਨੌਜਵਾਨ ਪੱਚੀ ਸਾਲਾਂ ਦੀ ਕੁੜੀ ਦੀ ਲਾਸ਼ ਪਈ ਹੁੰਦੀ ਆ। ਲਾਸ਼ ਖੂਨ ਦੇ ਨਾਲ ਲੱਥਪੱਥ ਸੀ। ਉਹ ਹੈਰਾਨ ਰਹਿ ਜਾਂਦਾ ਏ। ਬਾਹਰੋਂ ਜਿਹੜਾ ਬਾਥਰੂਮ ਦਾ ਦਰਵਾਜ਼ਾ ਬੰਦ ਹੁੰਦਾ ਤੇ ਅੰਦਰ ਕੁੜੀ ਦੀ ਲਾਸ਼ ਹੁੰਦੀ ਆ, ਤਾਂ ਉਹ ਡੱਬੇ ਵਾਲਿਆਂ ਨੂੰ ਦੱਸਦਾ ਤੇ ਫੇਰ ਇਹ ਮਾਮਲਾ ਪੁਲਿਸ ਕੋਲ ਪਹੁੰਚਦਾ ਏ। ਤਾਂ ਜਿਹੜੇ ਵੀ ਯਾਤਰੀ ਉਸ ਡੱਬੇ ਦੇ ਵਿੱਚ ਮੌਜੂਦ ਸੀ, ਉਹ ਕਹਿੰਦੇ ਅਸੀਂ ਕਿਸੇ ਵੀ ਤਰ੍ਹਾਂ ਦਾ ਚੀਕ ਚਿਹਾੜਾ, ਕਿਸੇ ਵੀ ਤਰ੍ਹਾਂ ਦੀ ਅਜਿਹੀ ਗੱਲ ਨਹੀਂ ਸੁਣੀ।
ਕਿ ਕੁੜੀ ਦਾ ਕਤਲ ਇਸ ਡੱਬੇ ਦੇ ਵਿੱਚ ਕੀਤਾ ਗਿਆ ਹੋਵੇ। ਕਹਿੰਦੇ ਉਹਨਾਂ ਨੇ ਮਤਲਬ ਇਹ ਸ਼ੱਕ ਜਤਾਇਆ ਹੈ ਕਿ ਹੋ ਸਕਦਾ ਹੈ ਜਿਹੜੇ ਇਸ ਕੁੜੀ ਦੀ ਲਾਸ਼ ਨੂੰ, ਕੁੜੀ ਨੂੰ ਮਾਰ ਕੇ ਬਾਅਦ ਵਿੱਚ ਲਾਸ਼ ਇਸ ਡੱਬੇ ਦੇ ਵਿੱਚ ਰੱਖੀ ਗਈ ਹੋਵੇ, ਕੁੜੀ ਦਾ ਕਤਲ ਕਿਤੇ ਹੋਰ ਕੀਤਾ ਗਿਆ ਹੋਵੇ, ਕਿਉਂਕਿ ਜੇਕਰ ਕੁੜੀ ਦਾ ਕਤਲ ਇਸੇ ਡੱਬੇ ਦੇ ਵਿੱਚ ਕੀਤਾ ਜਾਂਦਾ ਤਾਂ ਜ਼ਰੂਰ ਉਹਦੀਆਂ ਚੀਕਾਂ ਲੋਕਾਂ ਨੂੰ ਸੁਣਾਈ ਦੇਣੀਆਂ ਸੀ, ਪਰ ਅਜਿਹੀਆਂ ਕੋਈ ਵੀ ਚੀਕਾਂ ਸਾਨੂੰ ਸੁਣਾਈ ਨਹੀਂ ਦਿੱਤੀਆਂ। ਇਹ ਘਟਨਾ ਕਿਉਂ ਵਾਪਰੀ, ਕਿਵੇਂ ਵਾਪਰੀ, ਇਹਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਵੱਖ-ਵੱਖ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀਸੀਟੀਵੀਜ਼ ਕੈਮਰੇ ਨੇ, ਤਿੰਨ ਚਾਰ ਸਟੇਸ਼ਨ ਇਹ ਗੱਡੀ ਲੰਘ ਕੇ ਆਈ ਆ ਤੇ ਜਿਹੜੇ ਉੱਥੇ ਸੀਸੀਟੀਵੀਜ਼ ਕੈਮਰੇ ਨੇ ਉਹਨਾਂ ਨੂੰ ਦੇਖਾਂਗੇ, ਇਹਦੀ ਜਾਂਚ ਪੜਤਾਲ ਕੀਤੀ ਜਾਊਗੀ ਕਿ ਇਹ ਘਟਨਾ ਕਿਵੇਂ ਤੇ ਕਦੋਂ ਵਾਪਰੀ, ਕੀ ਇਹ ਜਿਹੜਾ ਕਤਲ ਆ ਇਹ ਟ੍ਰੇਨ ਦੇ ਵਿੱਚ ਹੀ ਹੋਇਆ ਜਾਂ ਇਸ ਕੁੜੀ ਨੂੰ ਮਾਰ ਕੇ ਉਹਦੀ ਲਾਸ਼ ਨੂੰ ਇਸ ਬਾਥਰੂਮ ਦੇ ਅੰਦਰ ਰੱਖਿਆ ਗਿਆ। ਤੇ ਜਿਹੜੀ ਅਗਲੀ ਘਟਨਾ ਹੈ ਉਹ ਤਲਵੰਡੀ ਸਾਬੋ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਨਾਬਾਲਗ ਕੁੜੀਆਂ, ਨਾਬਾਲਗ ਬੱਚੀਆਂ ਇੱਕ ਦੁਕਾਨ ਤੋਂ ਮੈਗੀ ਲੈਣ ਦੇ ਵਾਸਤੇ ਜਾਂਦੀਆਂ ਨੇ ਤੇ ਜਦੋਂ ਉਹ ਘਰ ਤੋਂ ਮੈਗੀ ਲੈਣ ਦੇ ਵਾਸਤੇ ਜਾਂਦੀਆਂ ਨੇ ਤਾਂ ਘਰ ਵਾਪਸ ਨਹੀਂ ਆਉਂਦੀਆਂ। ਪੂਰਾ ਪਰਿਵਾਰ ਉਹਨਾਂ ਦੀ ਉਡੀਕ ਕਰਦਾ ਰਹਿੰਦਾ, ਇੱਕ ਦਿਨ ਤੇ ਅਗਲਾ ਦਿਨ ਵੀ ਬੀਤ ਜਾਂਦਾ ਪਰ ਉਹ ਕੁੜੀਆਂ ਵਾਪਸ ਨਹੀਂ ਆਈਆਂ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਉਹਨਾਂ ਦਾ ਕਹਿਣਾ ਏ ਕਿ ਪਹਿਲਾਂ ਵੀ ਸਾਡੀਆਂ ਜਿਹੜੀਆਂ ਬੱਚੀਆਂ ਨੇ ਉਹ ਦੁਕਾਨ ਤੇ ਅਕਸਰ ਹੀ ਜਾਂਦੀਆਂ ਰਹਿੰਦੀਆਂ ਸੀ, ਪਰ ਪਤਾ ਨਹੀਂ ਅਚਾਨਕ ਕੀ ਹੋਇਆ ਕਿ ਉਹ ਘਰ ਵਾਪਸ ਨਹੀਂ ਆਈਆਂ। ਜਿਹੜੀ ਦੁਕਾਨ ਆ ਉਹ ਘਰ ਦੇ ਬਿਲਕੁਲ ਨੇੜੇ ਦੱਸੀ ਜਾ ਰਹੀ ਆ ਕਿ ਉਹ ਜਿਹੜੀਆਂ ਕੁੜੀਆਂ ਸੀ ਆਪਣੇ ਚਾਚੇ ਨੂੰ ਘਰੇ ਦੱਸ ਕੇ ਗਈਆਂ ਕਿ ਚਾਚਾ ਅਸੀਂ ਦੁਕਾਨ ਤੋਂ ਮੈਗੀ ਲੈਣ ਜਾ ਰਹੀਆਂ, ਪਰ ਘਰੇ ਵਾਪਸ ਨਹੀਂ ਆਈਆਂ। ਇਸ ਟਾਈਮ ਪੁਲਿਸ ਇਸ ਪੂਰੀ ਘਟਨਾ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਉਹ ਲੜਕੀਆਂ ਕਿੱਥੇ ਨੇ, ਕੀ ਉਹਨਾਂ ਲੜਕੀਆਂ ਨੂੰ ਕਿਸੇ ਨੇ ਅਗਵਾ ਕਰ ਲਿਆ ਜਾਂ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਹੋਰ ਮੰਦਭਾਗੀ ਘਟਨਾ ਵਾਪਰ ਗਈ ਹੈ, ਕੀ ਕਾਰਨ ਰਿਹਾ, ਉਹ ਲੜਕੀਆਂ ਆਖਰ ਘਰ ਕਿਉਂ ਨਹੀਂ ਆਈਆਂ, ਕਿੱਥੇ ਚਲੀਆਂ ਗਈਆਂ। ਤਾਂ ਇਸ ਪੂਰੇ ਮਾਮਲੇ ਦੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ।